ਹੁਸ਼ਿਆਰਪੁਰ ਦੇ ਪਿੰਡ ਮੋਨਾ ਕਲਾਂ ਦੇ ਤਰਨਜੀਤ ਸਿੰਘ ਨੇ ਪੇਸ਼ ਕੀਤੀ ਇਮਾਨਦਾਰੀ ਦੀ ਮਿਸਾਲ। ਮੰਡੀ 'ਚ ਡਿੱਗਿਆ ਨੋਟਾਂ ਨਾਲ ਭਰਿਆ ਪਰਸ ਹਿਮਾਚਲ ਦੇ ਵਿਅਕਤੀ ਨੂੰ ਪੰਜ ਦਿਨਾਂ ਬਾਅਦ ਲੱਭ ਕੇ ਕੀਤਾ ਵਾਪਸ। ਤਸਵੀਰਾਂ ਹੁਸ਼ਿਆਰਪੁਰ ਦੀ ਮੁੱਖ ਦਾਣਾ ਮੰਡੀ ਦੀਆਂ ਨੇ, ਜਿੱਥੇ ਕਿ ਬੀਤੀ ਤੇਈ ਫਰਵਰੀ ਨੂੰ ਪਿੰਡ ਮੋਨਾ ਕਲਾਂ ਦੇ ਰਹਿਣ ਵਾਲੇ ਤਰਨਜੀਤ ਸਿੰਘ ਨੂੰ ਇੱਕ ਨੋਟਾਂ ਨਾਲ ਭਰਿਆ ਪਰਸ ਮਿਲਿਆ ਸੀ ਤੇ ਉਸ ਵਿੱਚ ਪੈਸਿਆਂ ਤੋਂ ਇਲਾਵਾ ਹੋਰ ਜ਼ਰੂਰੀ ਕਾਗਜ਼ਾਤ ਵੀ ਸਨ। ਪਰੰਤੂ ਤਰਨਜੀਤ ਸਿੰਘ ਦਾ ਪੈਸਿਆਂ ਵਾਲਾ ਪਰਸ ਵੇਖ ਕੇ ਮਨ ਨਹੀਂ ਡੋਲਿਆ, ਬਲਕਿ ਉਸ ਵੱਲੋਂ ਪੰਜ ਦਿਨਾਂ ਬਾਅਦ ਪਰਸ ਦੇ ਮਾਲਕ ਸੰਦੀਪ ਸਿੰਘ, ਜੋ ਕਿ ਹਿਮਾਚਲ ਦੇ ਰਹਿਣ ਵਾਲੇ ਨੇ ਤੇ ਡਰਾਈਵਰੀ ਦਾ ਕਿੱਤਾ ਕਰਦੇ ਨੇ, ਨੂੰ ਲੱਭ ਕੇ ਪਰਸ ਵਾਪਸ ਕੀਤਾ। ਤਰਨਜੀਤ ਸਿੰਘ ਵੱਲੋਂ ਦਿਖਾਈ ਇਮਾਨਦਾਰੀ ਦੀ ਜਿੱਥੇ ਮੰਡੀ 'ਚ ਮੌਜੂਦ ਲੋਕਾਂ ਵੱਲੋਂ ਸ਼ਲਾਘਾ ਕੀਤੀ ਗਈ, ਉੱਥੇ ਹੀ ਹਿਮਾਚਲ ਦੇ ਸੰਦੀਪ ਸਿੰਘ ਨੇ ਵੀ ਤਰਨਜੀਤ ਸਿੰਘ ਦਾ ਵਿਸ਼ੇਸ਼ ਧੰਨਵਾਦ ਕੀਤਾ ਤੇ ਕਿਹਾ ਕਿ ਹਰ ਇੱਕ ਵਿਅਕਤੀ ਨੂੰ ਇਮਾਨਦਾਰੀ ਦੇ ਬਲਬੂਤੇ ਤੇ ਆਪਣੀ ਜ਼ਿੰਦਗੀ ਜਿਉਣੀ ਚਾਹੀਦੀ ਹੈ। ਇਸ ਮੌਕੇ ਤਰਨਜੀਤ ਸਿੰਘ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਹੀ ਆਪਣੀ ਅਸਲ ਮਿਹਨਤ ਦੀ ਕਮਾਈ 'ਚ ਯਕੀਨ ਰੱਖਣਾ ਚਾਹੀਦਾ ਹੈ ਤੇ ਅਜਿਹਾ ਕਰਨ ਵਾਲਾ ਮਨੁੱਖ ਜ਼ਿੰਦਗੀ 'ਚ ਜ਼ਰੂਰ ਸਫਲ ਹੁੰਦਾ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਇਹ ਕਿਆ ਨਾਮ ਹੈ ਜੀ ਤੁਹਾਡਾ?
ਤਰਨਜੀਤ ਸਿੰਘ, ਮੋਨਾ ਕਲਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ? ਠੀਕ ਆ ਜੀ। ਅੱਜ ਮੰਡੀ ਦੇ ਵਿੱਚ ਤੁਸੀਂ ਆਏ ਸੀ, ਤੁਹਾਨੂੰ ਇੱਕ ਨੋਟਾਂ ਦੇ ਨਾਲ ਭਰਿਆ ਜਿਹੜਾ ਪਰਸ ਮਿਲਿਆ ਸੀ, ਹੋਰ ਜ਼ਰੂਰੀ ਡਾਕੂਮੈਂਟ ਸੀਗੇ, ਤੇ ਤੁਸੀਂ ਇੱਕ ਇਮਾਨਦਾਰੀ ਦੀ ਮਿਸਾਲ ਜਿਹੜੀ ਉਹ ਪੇਸ਼ ਕੀਤੀ ਹੈ, ਮਾਲਕ ਨੂੰ ਲੱਭ ਕੇ ਵਾਪਸ ਕੀਤਾ ਹੈ। ਕੀ ਕਹਿਣਾ ਚਾਹੁੰਦੇ ਹੋ ਜੀ?
ਜੀ ਮੈਂ ਸਵੇਰੇ ਸਬਜ਼ੀ ਮੰਡੀ ਵਿੱਚ ਜਾਂਦਾ ਸੀਗਾ ਜੀ, ਦਾਣਾ ਮੰਡੀ ਫੜ ਤੇ ਉੱਥੇ ਪਿਆ ਸੀਗਾ। ਮੈਂ ਚੱਕ ਕੇ ਆਪਣੀ ਜੇਬ 'ਚ ਪਾ ਲਿਆ। ਮੈਂ ਕਿਹਾ ਵਿੱਚੋਂ ਨੰਬਰ ਨੰਬਰ ਲੱਭਦਾ ਜੀ, ਨੰਬਰ ਮੁੜ ਕੇ ਮਿਲਿਆ ਮਿਲਿਆ ਨਹੀਂ। ਫਿਰ ਦੂਏ ਦਿਨ ਨੰਬਰ ਨੰਬਰ ਲੱਭਿਆ ਇਹਨਾਂ ਦਾ, ਫਿਰ ਇਹਨਾਂ ਨੂੰ ਟੈਲੀਫੋਨ ਕਰਕੇ ਸੱਦਿਆ ਜੀ।
ਠੀਕ ਹੈ ਜੀ। ਕਿੱਦਾਂ, ਕਦੋਂ ਤੁਹਾਨੂੰ ਮਿਲਿਆ ਸੀਗਾ ਪਰਸ?
ਇਹ ਤੇਈ ਤਰੀਕ ਦੀ ਗੱਲ ਆ, ਸੋਮਵਾਰ ਦੀ ਜੀ।
ਤੇਈ ਤਰੀਕ ਨੂੰ ਮਿਲਿਆ ਸੀਗਾ ਤੇ ਅੱਜ ਤਾਂ ਅਠਾਈ ਤਰੀਕ ਨੂੰ ਵਾਪਸ ਪੰਜ ਦਿਨ ਬਾਅਦ ਕੀਤਾ ਲੱਭ ਕੇ ਬੰਦੇ ਨੂੰ, ਹੈ ਨਾ ਜੀ?
ਹਾਂਜੀ ਹਾਂਜੀ, ਅੱਜ ਅਠਾਈ।
ਕੀ ਕੀ ਸੀਗਾ ਪਰਸ ਵਿੱਚ ਜੀ?
ਲਾਇਸੈਂਸ ਸੀਗਾ ਜੀ, ਦਸ ਹਜ਼ਾਰ ਰੁਪਈਆ ਸੀਗਾ ਜੀ, ਦਸ ਹਜ਼ਾਰ ਤੋਂ ਉੱਪਰ ਹੋਊਗਾ।
ਹਾਂਜੀ।
ਹਾਂਜੀ,
ਅੱਜ ਕੱਲ੍ਹ ਬਹੁਤ ਘੱਟ ਲੋਕ ਹੁੰਦੇ ਨੇ ਜੀ ਇੱਦਾਂ ਇਮਾਨਦਾਰੀ ਦੀ ਜਿਹੜੀ ਮਿਸਾਲ ਪੇਸ਼ ਕਾਇਮ ਕਰਦੇ ਨੇ, ਕਿਉਂਕਿ ਪੈਸਿਆਂ ਦੀ ਖਾਤਰ ਦੌੜ ਭੱਜ ਲੋਕ ਕਰਦੇ ਆ। ਤੁਸੀਂ ਦਰਿਆ ਦਿਲੀ ਦਿਖਾਈ ਆ, ਇਮਾਨਦਾਰੀ ਦਿਖਾਈ ਆ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਨਹੀਂ ਤਾਂ ਕੋਈ ਕੋਈ ਬੰਦਾ ਹੁੰਦਾ ਜੀ ਜਿਹੜਾ ਵਾਪਸ ਕਰਦਾ, ਨਹੀਂ ਤਾਂ ਲਾਇਸੈਂਸ ਆਪਣਾ ਕੱਢ ਕੇ, ਪੈਸੇ ਕੱਢ ਕੇ ਲਾਇਸੈਂਸ ਫੋਟੋਆਂ ਸਿੱਟ ਦਿੰਦੇ ਉੱਧਰ ਹੀ। ਪਰ ਇਹਨਾਂ ਬਹੁਤ ਲੱਭਾ, ਇੱਕ ਦੋ ਦਿਨ ਤਾਂ ਇੱਦਾਂ ਹੀ ਬੰਦ ਸਾਡੇ ਲੰਘ ਗਏ। ਫਿਰ ਅੱਜ ਇਹਨਾਂ ਦਾ ਨੰਬਰ ਮਿਲਿਆ ਤਾਂ ਇਹਨਾਂ ਨੂੰ ਸੱਦਿਆ।
ਮਤਲਬ ਕਿ ਲੋਕਾਂ ਨੂੰ ਜਿਹੜੀ ਆਪਣੀ ਹੱਕ ਦੀ ਕਮਾਈ ਦੇ ਵਿੱਚ, ਮਿਹਨਤ ਦੀ ਕਮਾਈ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਕਿਆ ਨਾਮ ਹੈ ਤੁਹਾਡਾ?
ਮੇਰਾ ਸੰਜੀਵ ਸਿੰਘ ਜੀ, ਗਣੂ ਮੰਦਵਾੜਾ, ਹਿਮਾਚਲ 'ਚ।
ਇਹ ਕਿਹੜੀ ਜਗ੍ਹਾ ਰਹਿੰਦੇ ਹੋ? ਹਿਮਾਚਲ 'ਚ। ਠੀਕ ਆ ਜੀ। ਇਹ ਤੁਹਾਡਾ ਪਰਸ ਕਦੋਂ ਡਿੱਗਿਆ ਸੀਗਾ ਜੀ?
ਮੇਰਾ ਸੋਮਵਾਰ ਨੂੰ
ਠੀਕ ਆ ਜੀ। ਤੇ ਅੱਜ ਪੰਜ ਦਿਨ ਬਾਅਦ ਤੁਹਾਨੂੰ ਤੁਹਾਡਾ ਪਰਸ ਮਿਲਿਆ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਜੀ ਨੇ ਜਿਹੜੀ ਇਮਾਨਦਾਰੀ ਦਿਖਾਈ ਹੈ?
ਸਰ ਬੜੀ ਇਮਾਨਦਾਰੀ ਦਿਖਾਈ ਜੀ। ਇਹਨਾਂ ਵਰਗੇ ਇਮਾਨਦਾਰੀ ਜਿਨ੍ਹਾਂ ਨੇ ਪਰਸ ਮੋੜ ਕੇ ਦਿੱਤਾ, ਨਹੀਂ ਤਾਂ ਅੱਜ ਕੱਲ੍ਹ ਦੇ ਬ- ਲੋਕ ਲੋਕੀ ਬੜੇ ਘੱਟ ਨੇ ਜੀ ਜਿਨ੍ਹਾਂ ਨੇ ਜੀ ਪੈਸੇ ਵਾਪਸ ਦੇ ਦਿੱਤੇ, ਨਹੀਂ ਤਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਕੌਣ ਕਰਦਾ ਜੀ।
ਕਿਆ ਕਿਆ ਸੀਗਾ ਜੀ ਪਰਸ ਵਿੱਚ?
ਪਰਸ ਦਸ ਹਜ਼ਾਰ ਤੇ ਉੱਪਰ ਪੈਸੇ ਥੇ ਜੀ, ਲਾਇਸੈਂਸ ਥਾ, ਆਧਾਰ ਕਾਰਡ ਥਾ ਜੀ।
ਤੇ ਹੁਣ ਤੁਹਾਨੂੰ ਮਿਲ ਗਿਆ ਜੀ ਉਹ?
ਮਿਲ ਗਿਆ ਜੀ, ਮਿਲ ਗਿਆ ਪੂਰੇ ਪੈਸੇ ਜੀ।
ਪੂਰੇ ਆ ਪੈਸੇ? ਠੀਕ ਹੈ ਜੀ, ਧੰਨਵਾਦ ਕਰਤਾ ਜੀ ਉਹਨਾਂ ਦਾ।
ਧੰਨਵਾਦ ਕਰਤਾ ਜੀ।
ਤੇ ਹਿਮਾਚਲ ਤੋਂ ਇੱਥੇ ਸਬਜ਼ੀ ਲੈਣ ਆਉਂਦੇ ਹੋ?
ਹਾਂਜੀ ਹਾਂਜੀ, ਮੈਂ ਦਾਣੇ ਦਾਣੇ ਮੱਕੀ ਲੈ ਕੇ ਆਇਆ ਸੀ, ਸਬਜ਼ੀ ਲੈ ਕੇ ਜਾਣਾ ਸੀ।
ਠੀਕ ਹੈ।